ਹਾਂਜੀ।
ਕਰਦੇ ਆ ਹੱਲ। ਨੇ ਮੂਰਤੀ, ਜਿਹੜੇ ਲੋਕਾਂ ਨੇ ਮੂਰਤੀ, ਤੁਸੀਂ ਜਿਹੜੀ ਮੂਰਤੀ, ਕੋਈ ਗੱਲ ਨਹੀਂ ਮੂਰਤੀ।
ਨਹੀਂ, ਠੇਕਾ ਤੁਸੀਂ
ਭਾਜੀ, ਸਰਕਾਰੀ ਬੰਦੇ ਨੂੰ, ਐਸਐਸਓ ਸਾਹਿਬ ਨੂੰ ਆਉਣ ਦੇ, ਦੱਸੋ ਤੁਸੀਂ। ਇਹ ਸਰਕਾਰ ਦਾ ਠੇਕਾ ਜੀ, ਸਰਕਾਰੀ ਠੇਕਾ ਜੀ।
ਅੱਛਾ, ਸਰਕਾਰ ਦਾ ਠੇਕਾ ਨਹੀਂ ਹੈਗਾ ਇਹ। ਸਰਕਾਰ ਨੇ ਠੇਕਾ ਅਗਾਂਹ ਦਿੱਤਾ ਹੋਇਆ।
ਹਾਂਜੀ।
ਸਰਕਾਰ ਨੇ ਅਗਾਂਹ ਠੇਕਾ ਦਿੱਤਾ ਹੋਇਆ।
ਭਾਜੀ, ਸਰਕਾਰ ਹੀ ਦਿੰਦੀ ਹੈ।
ਲਾਇਸੈਂਸੀ ਠੇਕਾ ਹੈ।
ਹਾਂਜੀ।
ਲਾਇਸੈਂਸੀ ਠੇਕਾ, ਲਾਇਸੈਂਸੀ ਠੇਕਾ ਭਾਜੀ ਇਹ।
ਲਾਇਸੈਂਸੀ ਠੇਕਾ ਆ।
ਲਾਇਸੈਂਸੀ ਠੇਕਾ ਵਾ।
ਨਹੀਂ ਭਾਈ, ਆਪਾਂ ਤੇ ਟਾਈਮ ਦਿੱਤਾ ਸੀਗਾ ਵੀ ਠੇਕਾ ਬੰਦ ਕਰਾ ਦੇਣਾ ਆ। 17 12 ਦਿਨ ਦਾ ਟਾਈਮ ਦਿੱਤਾ ਸੀਗਾ, ਠੇਕਾ ਫਿਰ ਵੀ ਖੁੱਲ੍ਹਾ ਆ।
ਭਾਜੀ, ਇਹ ਠੇਕਾ ਅਸੀਂ ਬੰਦ ਨਹੀਂ ਕਰ ਸਕਦੇ, ਇਹ ਸਰਕਾਰ ਹੀ ਕਰ ਸਕਦੀ ਹੈ, ਇਹ ਐਕਸਾਈਜ਼ ਵਿਭਾਗ ਹੀ ਕਰ ਸਕਦਾ। ਐਕਸਾਈਜ਼ ਵਿਭਾਗ ਦਾ ਸਾਰਾ ਕੰਮ ਹੈ, ਸਾਡਾ ਨਹੀਂ ਕੰਮ ਹੈਗਾ ਜੀ।
ਅੱਛਾ, ਭੁੱਲਰ ਸਾਹਿਬ ਆ ਰਹੇ ਨੇ?
ਹਾਂ, ਮੈਂ ਭੁੱਲਰ ਰਿਹਾ ਜੀ।
ਤੁਸੀਂ ਭੁੱਲਰ ਹੋ?
ਹਾਂਜੀ।
ਠੀਕ ਆ, ਆਪਣੀ ਤਾਂ ਗੱਲਬਾਤ ਹੋਈ ਸੀ ਜਦੋਂ ਆਪਾਂ ਉੱਥੇ ਬੈਠੇ ਸੀਗੇ ਦਫ਼ਤਰ SHO ਸਾਹਿਬ ਦੇ।
ਭਾਜੀ, ਅਸੀਂ ਸਰਕਾਰ ਨੂੰ ਬੇਨਤੀ ਕੀਤੀ ਸੀ ਜੀ।
ਅੱਛਾ ਜੀ।
ਸਰਕਾਰ ਨੇ ਆਪਣੇ ਹਿਸਾਬ ਨਾਲ, ਆਪਣੇ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਾ ਜੀ।
ਅੱਛਾ ਜੀ।
ਠੀਕ ਹੈ ਜੀ, ਅਸੀਂ ਤੇ ਲਿਖ ਕੇ ਦੇ ਸਕਦੇ ਹਾਂ ਜੀ ਵੀ ਆਹ ਪ੍ਰੋਬਲਮ ਹੈ ਜੀ, ਆਹ ਗੱਲਬਾਤ ਹੈ। ਬਾਕੀ ਸਰਕਾਰ ਨੇ ਕਰਨਾ ਜੋ ਕਰਨਾ ਜੀ। ਸਰਕਾਰੀ ਮਹਿਕਮਾ ਆਉਂਦਾ, ਜਿਸ ਤਰ੍ਹਾਂ ਸਹੀ ਲੱਗੂਗਾ ਉਹ ਕਰ ਲੈਣਗੇ।
ਅੱਛਾ ਜੀ।
ਠੀਕ ਹੈ ਜੀ, ਇਹ ਸਰਕਾਰ ਦਾ ਸਾਰਾ ਹੈਗਾ ਸਿਸਟਮ, ਇਹ ਸਰਕਾਰ ਹੀ ਜਾਣੇ ਸਾਰਾ ਸਿਸਟਮ।
ਕਰਕੇ ਵੱਧਦੇ ਜਾ ਰਹੇ ਆ, ਇਸੇ ਕਰਕੇ ਪੰਜਾਬ 'ਚ ਨਸ਼ਾ ਨਹੀਂ ਬੰਦ ਹੋ ਰਿਹਾ।
ਜੈ ਭੀਮ!
ਪੁਲਿਸ ਰਲੀ ਹੋਈ ਆ, ਇਹ ਪੁਲਿਸ ਰਲੀ ਹੋਈ ਹੈ, ਪੁਲਿਸ ਰਲੀ ਹੋਈ ਹੈ।
ਜੈ ਭੀਮ!
ਇਸੇ ਕਰਕੇ ਹਰ ਗਲੀ ਮੁਹੱਲੇ 'ਚ ਗੋਲੀਬਾਰੀ ਹੋ ਰਹੀ ਰੋਜ਼, ਗੈਂਗਸਟਰ ਹਰ ਰੋਜ਼ ਵੱਧ ਰਿਹਾ। ਇਹ ਪੁਲਿਸ ਦੀ ਧੱਕੇਸ਼ਾਹੀ ਕਰਕੇ ਵੱਧ ਰਿਹਾ ਵਾ। ਆਮ ਬੰਦਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਠੇਕੇਦਾਰਾਂ ਦੀ ਮਦਦ ਵਾਸਤੇ SHO Raman Kumar Kartarpur ਆ ਗਿਆ, ਪਰ ਉਹਨਾਂ ਦਾ ਬਣਦਾ ਨਹੀਂ ਸੀ ਰਾਈਟ। ਆ ਕੇ ਸਾਨੂੰ ਧਮਕੀ ਦਿੱਤੀ ਜਾ ਰਹੀ ਕਿ ਸਰਕਾਰ ਕੋਲੋਂ ਆਰਡਰ ਲਿਆਓ। ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਕਹੋ ਕਿ ਠੇਕਾ ਇੱਥੋਂ ਬੰਦ ਕਰਨ ਦਾ ਕੱਲ੍ਹ ਹੀ ਰਿਟਨ ਦੇ ਵਿੱਚ ਦਿੱਤਾ ਸੀ ਉਹਨਾਂ ਨੇ। ਅੱਜ ਨਵੇਂ ਸਵਾਲ ਸਾਡੇ ਅੱਗੇ ਖੜ੍ਹੇ ਕੀਤੇ ਜਾ ਰਹੇ। ਠੇਕਾ ਅਸੀਂ ਕਿਤੇ ਹਾਲਾਤ 'ਚ ਨਹੀਂ ਚੱਲਣ ਦੇਣਾ, ਚਾਹੇ ਜੋ ਮਰਜ਼ੀ ਕਰਨਾ ਪੈ ਜਾਵੇ ਸਾਨੂੰ।
ਅਜੇ ਭਾਈ, ਸਰਕਾਰ ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਆ ਸਰਕਾਰ ਕੋਲ ਆਰਡਰ ਲੈ ਕੇ ਆਓ, ਜਿਹੜਾ ਰਾਜੀਨਾਮਾ ਹੋਇਆ ਸੀ ਉਹ ਕਦਾ ਰਾਜੀਨਾਮਾ ਹੋਇਆ ਸੀ?
ਪ੍ਰਸ਼ਾਸਨ ਨੇ ਪਹਿਲਾਂ ਬਿਠਾਇਆ ਸਾਨੂੰ, ਪ੍ਰਸ਼ਾਸਨ ਨੇ ਕਹਿੰਦਾ ਇਹਨਾਂ ਨੂੰ ਟਾਈਮ ਦਿਓ। 12 ਦਿਨ ਦਾ ਟਾਈਮ ਦਿੱਤਾ ਗਿਆ ਕਿ ਸ਼ਰਾਬ ਦਾ ਠੇਕਾ ਇੱਥੋਂ ਚੱਕਿਆ ਜਾਊਗਾ, ਹੋਰ ਜਗ੍ਹਾ ਲਿਜਾਇਆ ਜਾਊਗਾ। 12 ਦਿਨ ਦਾ ਸਮੇਂ ਸੀਗਾ, 5 ਮਈ ਨੂੰ ਇਹ ਟਾਈਮ ਰੱਖਿਆ ਗਿਆ, ਟਾਈਮ ਬੌਂਡ ਕੀਤਾ ਗਿਆ ਔਰ ਰਿਟਨ ਦੇ ਵਿੱਚ ਰਾਜੀਨਾਮਾ ਹੋਇਆ, ਜਿਸ ਦੇ ਵਿੱਚ ਸਾਈਨ ਸਾਡੇ ਵੀ ਆ, ਉਹ ਠੇਕੇਦਾਰ ਭੁੱਲਰ ਦੇ ਵੀ ਹੈਗੇ ਆ। ਔਰ ਉਹਦੇ ਵਿੱਚ ਲਿਖਿਆ ਗਿਆ ਕਿ 17 ਮਈ ਨੂੰ ਇੱਥੋਂ ਠੇਕਾ ਬਦਲਿਆ ਜਾਊਗਾ। ਉਹਨਾਂ ਨੇ ਕਿਹਾ 17 ਤੱਕ ਸਾਨੂੰ ਟਾਈਮ ਦਿਓ, ਯਕਦਮ ਅਸੀਂ ਠੇਕਾ ਨਹੀਂ ਲੱਭ ਸਕਦੇ, ਸਾਨੂੰ ਵੀ ਸਮਾਨ ਬਹੁਤ ਅੰਦਰ ਲਿਜਾਣ ਦੀ ਦਿੱਕਤ ਆ। ਅਸੀਂ ਉਹ ਭਲੀ ਮਾਨਸੀ ਅਸੀਂ ਉਹਨਾਂ ਨੂੰ ਸਮੇਂ ਦਿੱਤਾ, ਪਰ ਉਹਨਾਂ ਨੇ ਨਵੇਂ ਬੋਰਡ ਲਵਾ ਲਏ ਇੱਥੇ 15 ਤਰੀਕ ਨੂੰ। 17 ਨੂੰ ਠੇਕਾ ਨਹੀਂ ਬੰਦ ਹੋਇਆ। ਅੱਜ ਅਸੀਂ ਆ ਕੇ ਦੇਖਿਆ ਠੇਕਾ ਖੁੱਲ੍ਹਾ ਸੀ। ਅਸੀਂ ਬੜੇ ਪਿਆਰ ਨਾਲ, ਉਹ ਇੱਕ ਮੁਲਾਜ਼ਮ ਆਇਆ, ਠੇਕਾ ਬੰਦ ਉਹਨਾਂ ਨੇ ਕਰਵਾਇਆ ਆ ਕੇ, ਪਰ SHO ਸਾਹਿਬ ਹੁਣ ਆਏ ਆ, ਉਹਨਾਂ ਨੇ ਸਾਨੂੰ ਆ ਕੇ ਉਲਟ ਕਿਹਾ ਕਿ ਆਰਡਰ ਲੈ ਕੇ ਆਓ। ਉਹ ਠੇਕਾ ਜਿਹੜਾ ਇਹਨਾਂ ਨੇ ਆ ਕੇ ਖੁਲ੍ਹਾਤਾ, ਸ਼ਟਰ ਚੁਕਾਤੇ ਆ, ਪੁਲਿਸ ਦੀ ਮੌਜੂਦਗੀ 'ਚ ਠੇਕਾ ਖੁੱਲ੍ਹਿਆ। ਪਰ ਇੱਥੇ ਇੱਥੇ ਬੇਅਦਬੀ ਜਿਹੜੀ ਬਾਬਾ ਸਾਹਿਬ ਦੀ ਅੱਜ ਵੀ ਹੋ ਰਹੀ ਆ। ਇਹਨਾਂ ਨੇ ਵਰਦੀਆਂ ਜਿਹੜੀਆਂ ਪਾਈਆਂ ਬਾਬਾ ਸਾਹਿਬ ਅੰਬੇਡਕਰ ਕਰਕੇ ਆ, ਸੰਵਿਧਾਨ ਕਰਕੇ। ਅੱਜ ਬਾਬਾ ਸਾਹਿਬ ਦੀ ਬੇਅਦਬੀ ਹੋ ਰਹੀ ਆ। ਪੁਲਿਸ ਪ੍ਰਸ਼ਾਸਨ ਨੂੰ ਸੰਵਿਧਾਨ ਦੀ ਸੁਰੱਖਿਆ ਚਾਹੀਦੀ ਸੀਗੀ, ਬਾਬਾ ਸਾਹਿਬ ਦੀ ਸੁਰੱਖਿਆ ਚਾਹੀਦੀ ਸੀ, ਪਰ ਇਹਨਾਂ ਨੇ ਠੇਕੇ ਵਾਲਾ ਸਾਥ ਦਿੱਤਾ। ਅਸੀਂ ਨਹੀਂ ਸਮਝਦੇ ਕਿਉਂ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ, ਪਰ ਠੇਕਾ ਨਹੀਂ ਆਪਾਂ ਖੁੱਲਣ ਦੇਣਾ। ਸਾਰੇ ਸਮਾਜ ਨੂੰ ਅਪੀਲ ਆ, ਗੈਰਤਮੰਦ ਬੰਦਿਆਂ ਨੂੰ ਮੇਰੀ ਅਪੀਲ ਆ, ਜਾਗਦੇ ਜ਼ਮੀਰਾਂ ਵਾਲਿਆਂ ਨੂੰ ਮੇਰੀ ਅਪੀਲ ਆ, ਜਿੰਨੇ ਵੀ ਸੰਗਠਨ ਖੋਲ ਕੇ ਬੈਠੇ ਨਾ ਬਾਬਾ ਸਾਹਿਬ ਦੇ ਨਾਂ ਤੇ, ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਤੁਹਾਨੂੰ ਉਹਨਾਂ ਦੀ ਕਸਮ, ਉਹਨਾਂ ਰਹਿਬਰਾਂ ਦੀ ਕਸਮ ਆ, ਇੱਥੇ ਪਹੁੰਚੋ। ਇਹ ਠੇਕਾ ਜਿਹੜਾ ਖੁੱਲ ਗਿਆ ਵਾ, ਇਹਨੂੰ ਬੰਦ ਕਰਵਾਉਣਾ ਹੈ ਆਪਾਂ ਪ੍ਰੋਪਰ ਤੌਰ ਤੇ। ਜੇ ਪ੍ਰਸ਼ਾਸਨ ਚਾਹੁੰਦਾ ਤੇ ਬੰਦ ਹੀ ਰਹਿਣਾ ਸੀਗਾ। ਪ੍ਰਸ਼ਾਸਨ ਨੇ ਅੱਜ ਆ ਕੇ ਇੱਥੇ ਧੱਸਵਣਾ, ਸ਼ਰੇਆਮ ਪ੍ਰਸ਼ਾਸਨ ਨੇ ਖੁਲਵਾਇਆ ਠੇਕਾ, ਆਪਣੇ ਰਾਜੀਨਾਮੇ ਤੋਂ ਮੁੱਕਰਦੇ ਪਏ ਆ। ਸੋ ਸਾਡੀ ਮੰਗ ਆ ਸਾਰੇ ਸਮਾਜ, ਐਸਸੀ ਸਮਾਜ ਕੋ, ਔਰ ਭਗਵੰਤ ਮਾਨ ਜੀ, ਮੈਂ ਤੁਹਾਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਜਿੰਨੇ ਵੀ ਠੇਕੇ ਐਸਸੀ ਸਮਾਜ ਦੇ ਮੁਹੱਲਿਆਂ ਮੋਹਰੇ ਖੋਲੇ ਨਾ, ਇਹ ਇੱਕ ਇੱਕ ਕਰਕੇ ਹੁਣ ਬੰਦ ਕਰਵਾਵਾਂਗੇ। ਜੇ ਚਾਹੁੰਦੇ ਤੁਸੀਂ ਦੁਬਾਰਾ ਸਰਕਾਰ ਚ ਆਉਣਾ ਤੇ ਠੇਕੇ ਬੰਦ ਕਰਵਾ ਦਿਓ। ਇਹ ਠੇਕਿਆਂ ਦੇ ਸਾਨੂੰ ਐਜੂਕੇਸ਼ਨ ਨਹੀਂ ਦੇਣੀ, ਐਜੂਕੇਸ਼ਨ ਸਾਨੂੰ ਸਕੂਲਾਂ ਨੇ ਦੇਣੀ ਆ। ਸਕੂਲ ਖੁਲਾਓ। ਤੁਸੀਂ ਇਹੀ ਚਾਹੁੰਦੇ ਸਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜਨ ਔਰ ਤੁਹਾਡੇ ਜਿਹੜੇ ਵਿਦੇਸ਼ਾਂ 'ਚ ਪੜਨ। ਇਹ ਬੜੀ ਮਾੜੀ ਗੱਲ ਆ, ਸ਼ਰਮ ਵਾਲੀ ਗੱਲ ਆ ਇਹ ਪੰਜਾਬ ਸਰਕਾਰ ਲਈ। ਸੋ ਸਾਡੀ ਮੰਗ ਇਹੀ ਹੈ, ਕਰਤਾਰਪੁਰ ਹਲਕੇ ਦੇ ਵਿੱਚ ਖੜੇ ਆ ਔਰ ਜਿੰਨੇ ਵੀ ਕਰਤਾਰਪੁਰ ਵਾਸੀ ਆ, ਹਰ ਧਰਮ ਦੇ ਇਨਸਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਭੋਲੇ ਸ਼ੰਕਰ ਦੀ ਵੀ ਬੇਅਦਬੀ ਹੋ ਰਹੀ ਆ, ਬਾਬਾ ਸਾਹਿਬ ਦੀ ਵੀ ਬੇਅਦਬੀ ਹੋ ਰਹੀ ਆ, ਔਰ ਜਿੱਥੇ ਕਾਲਜ ਆ, ਸਿੱਖਿਆ ਦਾ ਮੰਦਿਰ ਆ, ਉਹਦੀ ਬੇਅਦਬੀ ਹੋ ਰਹੀ ਆ। ਸਾਰੇ ਜਣੇ ਇੱਥੇ ਪਹੁੰਚਣ। ਅੱਜ ਆਪਾਂ ਇੱਥੇ ਹੀ ਬੈਠੇ ਆ। ਹੁਣ ਚਾਹੇ ਸਾਡੇ ਤੇ ਕੋਈ ਕਾਰਵਾਈ ਹੁੰਦੀ ਆ ਜਾਂ ਸਾਡੇ ਤੇ ਕੋਈ ਅਤਿਆਚਾਰ ਜਾਂ ਕੋਈ ਗੋਲੀਬਾਰੀ ਹੁੰਦੀ ਆ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਅਸੀਂ ਬੈਠੇ ਇੱਥੇ ਹੀ ਅੱਜ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ! ਰਵਿਦਾਸ ਸ਼ਕਤੀ ਅਮਰ ਰਹੇ! ਰਵਿਦਾਸ ਸ਼ਕਤੀ ਅਮਰ ਰਹੇ! ਜੈ ਭੀਮ! ਜੈ ਭਾਰਤ! ਆਏ ਵੀ ਆ, ਇਹ ਕਹਿੰਦੇ ਹੋ ਸਕਦਾ ਕੁਝ।
ਹਾਂ,
ਮੈਂ ਕਿਹਾ ਨਹੀਂ ਸਰ, ਹੁਣ ਮੈਂ ਕਿਹਾ ਲਿਖਤੀ ਹੋ ਗਿਆ।
ਮੈਨੂੰ ਨਹੀਂ ਪਤਾ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ। ਸਾਡੇ ਕੋਲ ਕੋਈ ਰਿਟਨ ਆਰਡਰ ਨਹੀਂ ਠੇਕਾ ਬੰਦ ਕਰਾਉਣ ਦੇ। ਮੇਰੇ ਕੋਲ ਰਿਟਨ ਆਰਡਰ ਲੈ ਆਓ, ਮੈਂ ਬੰਦ ਕਰਾ ਦੂੰ।
ਉਹ ਫਿਰ ਅਸੀਂ ਆਪ ਹੀ ਕਰਾਂਗੇ।
ਐਕਸਾਈਜ਼ ਨਾਲ ਗੱਲ ਕਰੋ।
ਨਹੀਂ, ਫੇਰ ਕੋਈ ਗੱਲ ਨਹੀਂ, ਫੇਰ ਦੇਖ ਲੈਂਦੇ ਹਾਂ। ਫੇਰ ਸਾਡੇ ਤੇ
ਨਹੀਂ ਕਾਕਾ, ਠੇਕਾ ਖੁਲਾਓ। ਚਲੋ ਯਾਰ, ਠੇਕਾ ਖੁਲਾਓ। ਇਹ ਥੋੜੀ ਗੱਲ ਹੈਗੀ ਆ। ਚਲੋ ਯਾਰ, ਗੱਲ ਹੈਗੀ ਥਾਣੇ ਕੇ ਕਰ ਲੈਣਾ ਗੱਲ।
ਮੁੰਡੇ ਲਿਆ ਚਾਬੀ ਦੇ ਕੋਲ। ਲਿਆ ਚਾਬੀ ਯਾਰ।
ਠੇਕਾ ਨਹੀਂ ਬੰਦ ਹੋਊਗਾ।
ਚਲੋ ਖੋਲ ਲੈਣਾ, ਬੈਠਦੇ ਗਾਹਕ ਨਹੀਂ ਕੋਈ ਆਊਗਾ ਇੱਥੇ, ਆਪਣੇ ਟੁੱਟ ਸਾਰੇ ਸਾਡੇ ਤੇ ਕੋਈ ਪਰਚਾ ਪਾਣਾ।
ਕਿਉਂ ਬਾਕਾ ਕਿਉਂ ਨਹੀਂ ਆਊਗਾ? ਇੱਥੇ ਨਹੀਂ ਬਹਿਣਾ ਯਾਰ, ਇੱਥੇ ਨਹੀਂ ਬਹਿਣਾ। ਕੋਈ ਗੱਲ ਨਹੀਂ, ਦੇਖ ਲਾਂਗੇ ਯਾਰ, ਇੱਥੇ ਨਹੀਂ ਬਹਿਣਾ।
ਪਾਓ। ਲਓ ਜੀ, ਐਸਐਚਓ ਸਾਹਿਬ ਕਹਿੰਦੇ ਆ ਕਿ ਠੇਕਾ ਖੁੱਲੂਗਾ ਤੇ ਆਪਾਂ ਕਹਿਤਾ ਉਹ ਭਰਾਵਾ ਸਮਾਜ ਨੂੰ ਅਪੀਲ ਆ, ਪਰਚੇ ਪੈਂਦੇ ਪੈ ਜਵੇ, ਅਸੀਂ ਬਾਬਾ ਸਾਹਿਬ ਦੀ ਬੇਅਦਬੀ ਨਹੀਂ ਚਾਹੁੰਦੇ।
ਚਲੋ ਯਾਰ, ਠੇਕਾ ਖੋਲੋ ਯਾਰ,
ਇਹ ਪੰਨੂ ਵੱਲੋਂ ਪਹਿਲਾਂ ਵੀ ਤੋੜੇ ਗਏ ਆ ਸਟੈਚੂ ਤੇ ਹੁਣ ਵੀ ਦੇਖੋ ਸ਼ਰੇਆਮ ਬੇਅਦਬੀ ਆ ਤੇ ਠੇਕਾ ਖੁਲਾ ਰਹੀ ਪੁਲਿਸ, ਪੁਲਿਸ ਖੁਲਾ ਰਹੀ ਆ ਸ਼ਰਾਬ ਦੇ ਠੇਕਾ।
ਖੋਲੋ ਯਾਰ, ਖੁਲਾ ਰਹੇ ਆ। ਸਾਡੇ ਕੋਲ ਆਰਡਰ ਆਣਗੇ, ਬੰਦ ਕਰਾ ਦਿਆਂਗੇ।
ਜਦ ਕਿ ਰਿਟਨ 'ਚ ਐਸਐਚਓ ਸਾਹਿਬ ਨੇ ਲਿਖਾਇਆ ਸੀ ਉਦੋਂ 17 ਤਰੀਕ ਦਾ ਟਾਈਮ ਕਿ 17 ਨੂੰ ਠੇਕਾ ਇਹਦੇ ਚੱਕਿਆ ਜਾਊਗਾ, ਪਰ ਹੁਣ ਇਹ ਕਹਿ ਰਹੇ ਆ ਕਿ ਉੱਪਰ ਆਰਡਰ ਪੰਜਾਬ ਦੇ।
ਐਕਸਾਈਜ਼ ਡਿਪਾਰਟਮੈਂਟ ਹੋਊਗਾ, ਚਕਾ ਦਿਆਂਗੇ।
ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਵਾਰ-ਵਾਰ ਇਹੀ ਆ ਕਿ ਮੁਹੱਲੇ ਦਲਿਤ ਸਮਾਜ ਦੇ ਜਿੱਥੇ ਠੇਕਾ ਨਹੀਂ ਖੁੱਲਣ ਦੇਣਾ ਜੀ, ਇਹ ਸਰਕਾਰ ਨੂੰ ਸਾਡੀ ਅਪੀਲ ਆ।
ਭਗਵੰਤ ਮਾਨ ਜੀ, ਅਪੀਲ ਆ ਸਾਡੀ, ਜਿੱਥੇ ਸਮਾਜ ਦੇ ਮੁਹੱਲੇ ਆ, ਉੱਥੇ ਸ਼ਰਾਬ ਦਾ ਠੇਕਾ ਨਹੀਂ ਖੁੱਲੂਗਾ ਹੁਣ। ਇਹ ਪੁਲਿਸ ਹੁਣ ਧੱਕੇਸ਼ਾਹੀ ਤੇ ਆ ਗਈ ਆ ਤੇ ਠੇਕੇ ਦੇ ਅੱਗੇ ਅਸੀਂ ਵੀ ਖੜੇ ਆ। ਜਿਹੜੀ ਕਾਰਵਾਈ ਸਾਡੇ ਤੇ ਬਣਦੀ ਆ, ਸਾਡੇ ਤੇ ਕੀਤੀ ਜਾਵੇ। ਪਰ ਜੇ ਸਾਡੇ ਬੇਅਦਬੀ ਹੋਈ, 295 ਐਸਸੀ ਐਕਟ ਅਸੀਂ ਉਹਨਾਂ ਤੇ ਲਵਾਣੇ ਆ, ਜਿਹੜੇ ਸਾਨੂੰ ਧਮਕੀਆਂ ਦੇ ਰਹੇ ਆ ਕੇ ਇੱਥੇ। ਸਾਨੂੰ ਕਹਿ ਰਹੇ ਠੇਕੇ ਖੁੱਲੂਗੇ, ਸ਼ਰੇਆਮ ਖੁੱਲੂਗੇ। ਸੋ ਸਰਕਾਰ ਸਕੂਲ ਖੁਲਾਵੇ, ਸ਼ਰਾਬ ਦੇ ਠੇਕੇ ਕਾਹਲੀ ਖੁਲਾ ਰਹੀ? ਕੋਈ ਗੱਲ ਨਹੀਂ, ਇੱਥੇ ਬਹਿ ਜਾਓ ਸਾਰੇ ਹੀ।
ਇੱਕ ਮਿੰਟ, ਹਾਂਜੀ, ਕਿੱਦਾਂ ਜੀ? ਹਾਂਜੀ।
ਕਿੱਦਾਂ, ਤੁਸੀਂ ਕੀ ਕਹਿੰਦੇ ਹੋ?
ਠੇਕਾ ਖੁੱਲੂਗਾ ਜੀ।
ਆਓ ਜੀ, ਲਓ ਜੀ, ਸੁਣੋ ਇਹਨਾਂ ਦੀ, ਠੇਕਾ ਖੁੱਲੂਗਾ, ਇੱਥੇ ਬੈਠੇ ਆ।
ਖੁੱਲੂਗਾ।
ਬਾਬਾ ਸਾਹਿਬ ਦੀ ਮੂਰਤੀ ਦਿਖਾਓ ਜੀ ਨਾਲ।
ਮੂਰਤੀ ਦਿਖਾ। ਬੇਅਦਬੀਆਂ ਥੋੜ੍ਹੀ ਹੋਣ ਦੇਣੀਆਂ ਸੀ ਬਾਬਾ ਸਾਹਿਬ ਦੀਆਂ। ਸਰਕਾਰ ਦੀ ਜਗ੍ਹਾ ਵਾ, ਸਾਡੀ ਸਮਾਜ ਦੀ ਜਗ੍ਹਾ ਵਾ ਇਹ।
ਜੈ ਭੀਮ! ਜੈ ਭਾਰਤ! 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 ਭਗਵਾਨ ਵਾਲਮੀਕ ਸ਼ਕਤੀ ਅਮਰ ਹੈ! ਭਗਵਾਨ ਵਾਲਮੀਕ ਸ਼ਕਤੀ ਅਮਰ ਹੈ! ਭਗਵਾਨ ਵਾਲਮੀਕ ਸ਼ਕਤੀ ਅਮਰ ਹੈ! ਜੈ ਭੀਮ! ਜੈ ਭਾਰਤ!
ਸਰਦਾਰ ਭਗਵੰਤ ਸਿੰਘ ਮਾਨ ਜੀ, ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚੱਲੂਗੀ। ਐਸਐਚਓ ਸਾਹਿਬ ਉਹੀ ਆ ਜਿਹੜਾ ਰਾਜੀਨਾਮਾ ਕਰਵਾਇਆ, 17 ਮਈ ਦਾ ਟਾਈਮ ਲੈ ਕੇ ਦਿੱਤਾ, ਅੱਜ ਉਹੀ ਧੱਸਮ ਨਾਲ ਖੁਲਾਤਾ ਠੇਕਾ ਉਹਨਾਂ ਨੇ। ਇਹ ਸੰਵਿਧਾਨ ਦੀ ਬੇਅਦਬੀ ਆ, ਅਸੀਂ ਬਰਦਾਸ਼ਤ ਨਹੀਂ ਕਰਨੀ। ਅਸੀਂ ਕੋਈ ਚਿੱਟੇ ਦਾ ਕੰਮ ਨਹੀਂ ਕਰਦੇ, ਨਾ ਸਾਡੇ ਘਰ ਦੀ ਲੜਾਈ ਆ, ਸਮਾਜ ਦੀ ਲੜਾਈ ਆ। ਪੁਲਿਸ ਨਹੀਂ ਖੁਲਾ ਸਕਦੀ ਠੇਕਾ। ਪੁਲਿਸ ਕਿਉਂ ਸਾਈਡ ਲੈ ਰਹੀ ਉਹਨਾਂ ਦੀ?
ਜਿਹੜੀ ਕੋਈ ਖੋਸਾ
ਸਰਕਾਰ ਨਾਲ ਗੱਲਾਂ ਹੋ ਗਈਆਂ, ਸਰਕਾਰ ਨਾਲ।
ਜਾ ਕੇ ਉੱਪਰ ਕੋਈ ਗੱਲ ਨਹੀਂ, ਇਹ ਮਨਜ਼ੂਰ ਇਹ ਮਨਜ਼ੂਰ ਸ਼ੁਦਾ ਆ।
ਤੁਸੀਂ ਵੀ ਠੇਕਾ ਨਹੀਂ ਖੁਲਾ ਸਕਦੇ, ਤੁਹਾਡੇ ਕੋਲ ਤੁਸੀਂ ਰਾਈਟ ਦੱਸੋ। ਮਨਜ਼ੂਰ ਸ਼ੁਦਾ ਮੰਨਿਆ ਕਿਹੜੇ ਕੋਲ ਨਹੀਂ?
ਕੋਈ ਗੱਲ ਨਹੀਂ।
ਬਾਬਾ ਸਾਹਿਬ ਦਾ ਸਟੈਚੂ ਬੇਅਦਬੀ ਹੋ ਰਹੀ ਸਾਡੀ। ਇੱਥੇ ਮਾਰ ਕੇ ਉੱਠੂਗਾ, ਠੇਕਾ ਨਹੀਂ ਖੁੱਲਣ ਦੇਣਾ। ਖੁੱਲ ਗਿਆ, ਇਹ ਬੰਦ ਹੁਣੇ ਮੈਂ ਕਰਾ ਦੂੰਗਾ, ਕੋਈ ਚੱਕਰ ਨਹੀਂ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਜੈ ਭੀਮ!
ਅਮਰ ਹੈ! ਅਮਰ ਹੈ! ਜੈ ਭਾਰਤ!
ਜੈ ਭੀਮ!
ਜੈ ਭਾਰਤ!
ਭੋਲੇ ਸ਼ੰਕਰ ਦਾ ਨਾਲ ਹੀ ਮੰਦਿਰ ਆ, ਉਹ ਵੀ ਦਿਖਾਇਆ ਜਾਵੇ। ਨਾਲ ਹੀ ਖੱਬੇ ਪਾਸੇ ਜਨਤਾ ਕਾਲਜ ਆ, ਜਿੱਥੇ ਦੇਸ਼ ਦਾ ਭਵਿੱਖ ਹੈ, ਜਿੱਥੇ ਬੱਚੇ ਪੜ੍ਹ ਲਿਖ ਕੇ ਅਫਸਰ ਬਣਦੇ ਆ। ਸੋ ਅੱਜ ਬੇਅਦਬੀ ਜਿਹੜੀ ਬਾਬਾ ਸਾਹਿਬ ਦੀ ਨਾਲ ਨਾਲ ਭੋਲੇ ਸ਼ੰਕਰ ਦੇ ਮੰਦਿਰ ਦੀ ਵੀ ਕੀਤੀ ਜਾ ਰਹੀ ਆ। ਸੋ ਸ਼ਰਾਬ ਦੇ ਠੇਕੇਦਾਰ ਜਿਹੜੇ ਸਾਫ਼ ਆ ਕੇ ਤੇ ਧਮਕੀ ਦੇ ਰਹੇ ਸਰਕਾਰ ਦੀ, ਪੰਜਾਬ ਸਰਕਾਰ ਦੀ।
ਸੋ ਮੈਂ ਸਰਕਾਰ ਕੋਲੋਂ ਪੁੱਛਣਾ ਚਾਹੁੰਦਾ, ਸਕੂਲ ਚਾਹੀਦੇ ਆ ਸਾਨੂੰ ਜਾਂ ਸ਼ਰਾਬ ਦੇ ਠੇਕੇ ਚਾਹੀਦੇ ਆ? ਅੱਜ ਦੱਸੋ ਨਾ, ਪੁਲਿਸ ਨੇ ਠੇਕੇ ਖੁਲਾਏ, ਦੇਖ ਲਓ, ਸ਼ਟਰ ਆ ਕੇ ਖਿਲਾਤੇ ਆ ਪੁਲਿਸ ਨੇ। ਇੱਥੋਂ ਪਤਾ ਲੱਗਦਾ।